ਆ ਜਵਾਕ ਜੇ ਵੱਢੀ ਜਾਂਦੇ ਪੱਠੇ ਨੂੰ ਤਾਂ ਪੱਠੇ ਪੁੱਛ ਲਗੇ ਮਰੋਗ। ਹੋਰ ਸ਼ੇਰਾ?
ਠੀਕ ਆ ਤਾਇਆ, ਠੀਕ ਆ। ਹੋਰ ਕਿਵੇਂ ਆ?
ਹੋਰ ਵੱਢੀ ਜਾਂਦੇ ਆ ਪੱਠੇ?
ਹਾਂ, ਵਧੀਆ ਵਧੀਆ ਤਾਇਆ।
ਹੋਰ ਕਾਇਮ ਆ? ਮੇਰੀ ਗਾਂ ਸੂਈ ਵੀ ਆ ਯਾਰ, ਤੇ ਪੱਠੇ ਦੇ ਦੇ ਥੋੜੇ ਜੇ ਟੋਕਰਾ ਕੱਜ।
ਟੋਕਰੇ ਦੀ ਕੀ ਗੱਲ ਕਰਦਾ ਤਾਇਆ, ਭਾਵੇਂ ਪੰਡ ਲੈ ਜਾ, ਪਰ ਕੋਈ ਲੰਮੀ ਹੇਕ ਵਾਲੀ ਆਵਾਜ਼ ਹੀ ਸੁਣਾ ਦੇ।
ਠੀਕ ਆ। ਆਵਾਜ਼ ਸੁਣ ਕੇ ਪੱਠੇ ਦੇਵੋਗੇ ਹੈ?
ਹਾਂ।
ਆਵਾਜ਼ ਕਿਹਦੀ ਸੁਣਨੀ ਆ ਫਿਰ?
ਮਿਰਜੇ ਦੀ ਸੁਣਾ ਦੇ।
ਮਿਰਜੇ ਦੀ?
ਹਾਂ।
ਪੱਠੇ ਚੱਲ ਠੀਕ ਆ ਫਿਰ, ਸੁਣ ਲਓ, ਆਜੋ।
ਚੱਲ ਤਾਇਆ।
ਚੱਲ ਪੱਠੇ ਲੈ ਚੱਲਾਂਗੇ।
ਕਿਉਂ?
ਆਵਾਜ਼ ਦਾ ਕਿੰਨਾ ਟਾਈਮ ਲੱਗੂਗਾ।
ਵੇਖੀ ਤਾਏ ਤੋਂ ਆਵਾਜ਼ ਸੁਣਾਉਣਾ ਤੈਨੂੰ ਮੈਂ।
ਪੈਰਾਂ ਭਰ ਬਹਿ ਕੇ ਚਲਾਉਣਾ, ਫਿਰ ਆਵਾਜ਼ ਬਾਹਲੀ ਨਿਕਲੂਗੀ।
ਕੋਈ ਨਾ ਤਾਇਆ।
ਕੋਈ ਨਾ ਤਾਇਆ, ਜੇ ਮਰਜੀ ਬਹਿ ਜਾ।
ਹਾਂ, ਬਹਿ ਜਾਓ ਤੁਸੀਂ ਵੀ ਭਵਾਂ ਦੀ।
ਓਏ ਉਹ ਤਾਇਆ, ਤਾਇਆ ਕੀ ਹੋ ਗਿਆ?
ਸੁਣ ਲਾ ਤਾਏ ਤੋਂ ਮੈਂ।
ਉਹ ਤਾਇਆ, ਉਹ ਕੀ ਹੋ ਗਿਆ ਤਾਇਆ?
ਤਾਇਆ ਉੱਠ।
ਸਾਹ ਚੜ ਗਿਆ ਸੀਗਾ ਯਾਰ, ਬਸ ਪਿੱਛੇ ਹੀ ਨਹੀਂ ਮੁੜਾ ਸਾਹ ਯਾਰ।
ਚੱਲ ਕੋਈ ਨਾ ਤਾਇਆ, ਮੈਂ ਤੂੰ ਪੰਡ ਜਿਹੜੀ ਬੰਨ ਕੇ ਵੱਢ ਕੇ ਬੰਨੀ ਪਈ ਆ ਉਹੀ ਲੈ ਚੱਕ ਕੇ।
ਆਇਆ, ਆਹੀ ਲੈ ਜਾ ਤਾਇਆ,
ਕੋਈ ਨਾ ਚੱਲ ਰਹਿਣ ਦੇ ਸੁਣਾਉਣ ਨੂੰ ਚੱਕ।
ਚੱਲ ਠੀਕ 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 ਆ ਸ਼ੇਰਾ, ਠੀਕ ਆ ਸ਼ੇਰਾ, ਸ਼ਾਬਾਸ਼ ਏ ਤੁਹਾਡੇ।
ਅਸੀਂ ਹੋਰ ਵੱਢ ਲੈਨੇ ਆ।
ਆਹੀ ਲੈ ਜਾ ਤੂੰ ਚੱਕ।
ਅੱਲਾ ਚੰਗਾ ਸ਼ੇਰਾ।
ਹੋਰ ਹੀ ਪੰਗਾ ਪੈ ਗਿਆ ਸੀ ਓਏ।
ਸੁਣ ਲਾ ਤਾਏ ਤੋਂ ਮਿਰਚਾ ਜਿਹੜੀ ਮਸਾਂ ਪੰਡ ਬੰਨ ਕੇ ਬਣਾਈ ਸੀ ਨਾ, ਉਹ ਵੀ ਲੈ ਗਿਆ ਚੱਕ ਕੇ।
ਚੱਲ ਵੱਢ ਲਾ, ਉਹ ਪੈਂਦਾ ਕੀ ਯਾਰ।
ਲੈ ਜਾ ਚੱਕ ਕੇ।
ਕਿਵੇਂ ਆ ਹਰਮਨ?
ਵਧੀਆ, ਹੋਰ ਆਹ ਭਾਂਜਾ?
ਵਧੀਆ। ਹਾਂ ਭਾਂਜਾ।
ਠੀਕ ਆ, ਨੂੰ ਰਜਾਈ ਚ ਵਾਲਾ ਠੰਡ ਬਹੁਤ ਆ।
ਅੰਦਰ ਟੈਕਦਾ ਹੀ ਨਹੀਂ ਯਾਰ, ਉਦੋਂ ਹੀ ਰੋਣ ਲੱਗ ਜਾਂਦਾ ਵੀ ਬਾਹਰ ਲੈ ਕੇ ਜਾਓ ਮੈਨੂੰ। ਟੈਨਸ਼ਨ ਨਾ ਲੈ, ਕੱਪੜੇ ਬਹੁਤ ਪਾਏ ਵਾ, ਚਾਰ ਪੰਜ ਪਾਏ ਵਾ ਥੱਲੇ ਦੀ।
ਠੀਕ ਆ।
ਮੇਰੀ ਗੱਲ ਸੁਣ ਹਰਮਨ ਓਏ, ਆਪਣੇ ਨਾਲ ਜਿਹੜਾ ਤਾਇਆ ਗਾ ਭੋਲਾ ਭੰਡਾਰਾ ਹੀ ਹੈਗਾ, ਆਪਾਂ ਕਿਸੇ ਤਰੀਕੇ ਨਾਲ ਤੋਂ ਸਾਈਨ ਕਰਾ ਕੇ ਜ਼ਮੀਨ ਆਪਦੇ ਨਾਂ ਕਰਾ ਲੈਨੇ ਆ।
ਹਾਂ। ਹਾਂ, ਕੋਈ ਭੋਲਾ ਭੰਡਾਰਾ ਨਹੀਂ, ਐਵੇਂ ਹੀ ਲੱਗਦਾ ਬਾਰਾਂ ਪੱਤਣਾ ਪਾਣੀ ਪੀਤਾ ਹੋਇਆ। ਮੈਂ ਤੈਨੂੰ ਪਤਾ ਨਹੀਂ ਉੱਤੇ ਆਪਾਂ ਤੋਂ ਜਾਣ ਕੇ ਮਿਰਜ਼ਾ ਬਹਾਨਾ ਲਾ ਕੇ ਤੇ ਪੰਡ ਲੈ ਗਿਆ ਸੀਗਾ। ਪ-
ਓਏ ਨਹੀਂ ਓਏ, ਇੰਨਾ ਵੀ ਚਲਾਕ ਨਹੀਂਗਾ ਜਿੰਨਾ ਤੂੰ ਬਣਾਈ ਬੈਠਾਗਾ। ਜੇ ਆਪਾਂ ਕੋਈ ਨਾ ਕੋਈ ਸਕੀਮ ਲਾਤੀ, ਉਹਨੇ ਸਾਈਨ ਕਰ ਹੀ ਦੇਣੇ। ਉਹ ਕਿਹੜਾ ਪੜ੍ਹਿਆ ਲਿਖਿਆ ਯਾਰ।
ਠੀਕ ਆ, ਕੋਈ ਲਾ ਸਕੀਮ ਫਿਰ।
ਸੋਚ, ਤੂੰ ਵੀ ਸੋਚ, ਮੈਂ ਵੀ ਸੋਚਦਾ।
ਠੀਕ ਆ, ਸੋਚ ਲੈਨੇ ਆਪਾਂ। ਅਨਮੋਲ ਐਡਗਾ।
ਹਾਂ ਆ ਗਈ।
ਹਾਂ, ਆਪਾਂ ਇਹ ਕਰਾਂਗੇ, ਦੋ ਕਾਗਜ਼ ਲੈ ਆਵਾਂਗੇ ਕੋਰੇ, ਤੂੰ ਵੀ ਉੱਤੇ ਸਾਈਨ ਕਰਨ ਲੱਗ ਗਈ ਤਾਏ ਦੇ ਨਾਂ ਤੇ, ਮੈਂ ਵੀ ਕਰਨ ਲੱਗ ਜੂ, ਤੇ ਆਪਾਂ ਤਾਏ ਕੋਲ ਜਾਵਾਂਗੇ।
ਕਿਵੇਂ ਹੋਏ? ਹੂੰ ਠੀਕ ਆ,
ਤਾਇਆ ਸਾਡੇ ਦੋਨੇ ਸ਼ਰਤ ਲੱਗੀ ਵੀ ਆ ਵੀ ਤੂੰ ਸਾਈਨ ਐਂ ਕਰਦਾ ਤੇ ਮੈਂ ਇਹ ਕਹਿੰਦਾ ਨਹੀਂ ਇਹ ਐਂ ਕਰਦਾ। ਤੇ ਉਹ ਤਾਏ ਕੋਲ ਮੈਂ ਕੋਈ ਨਾ ਮੈਂ ਕਰਕੇ ਦਿਖਾ ਦਿੰਦਾ ਤੁਹਾਨੂੰ।
ਠੀਕ ਆ।
ਤਾਂ ਆਪਾਂ ਥੱਲੜਲਾ ਜਿਹੜਾ ਕਾਗਜ਼ ਆ ਉਹਦੇ ਤੇ ਕਰਾ ਲਾਂਗੇ ਕੋਰੇ ਤੇ।
ਹਾਂ ਠੀਕ ਆ। ਆਪਾਂ ਤਾਈ ਨੂੰ ਐਂ ਕਹਿੰਦਾ ਕਿ ਦੋ ਸੌ ਰੁਪਇਆ ਲੈ ਲਈ, ਉਹ ਬੋਤਲ ਦੇ ਮਗਰ ਲੈ ਲੂਗਾ ਦੋ ਸੌ ਰੁਪਏ ਚ ਕਰ ਦੂ ਨਾਲੇ ਸਾਈਨ।
ਹਾਂ, ਤੂੰ ਵੀ ਤਾਇਆ ਮੈਂ ਸ਼ਰਤ ਜਿੱਤਣੀ ਐਂ ਕਹਦੀ ਤਾਏ ਨੂੰ, ਠੀਕ ਆ ਨਾ?
ਹਾਂ ਹਾਂ, ਮੈਂ ਕਹਿਣਾ ਐਂ ਕਰ, ਤੂੰ ਕਾਗਜ਼ ਕੂਗਜ਼ ਲੈ ਕੇ ਆ, ਮੈਂ ਇਹਨੂੰ ਘਰੇ ਛੱਡ ਕੇ ਆਉਣਾ ਫਿਰ।
ਹਾਂ ਠੀਕ ਆ, ਮੈਂ ਲੱਭ ਲਿਆ ਕਾਗਜ਼ ਆ।
ਠੀਕ ਆ, ਚੱਲ ਮੈਂ ਚੱਲਿਆ ਫਿਰ। ਠੀਕ ਆ।
ਚੱਲ ਠੀਕ ਆ।
ਹੋਰ ਤਾਇਆ ਕਿਵੇਂ ਆ?
ਠੀਕ ਆ ਸ਼ੇਰਾ।
ਵਧੀਆ ਫਿਰ ਸੇਕੀ ਨਾ ਤੂੰ ਹੀ?
ਹਾਂ ਹਾਂ, ਛਿੱਕੀ ਜਾਣਾ।
ਤਾਇਆ, ਮੇਰੀ ਇਹਦੇ ਨਾਲ ਲੱਗ ਗਈ ਸ਼ਰਤ।
ਅੱਛਾ।
ਇਹ ਕਹਿੰਦਾ ਤੂੰ ਸਾਈਨ ਆਏ ਕਰਦਾ।
ਅੱਛਾ।
ਮੈਂ ਕਿਹਾ ਵੀ ਤੂੰ ਸਾਈਨ ਆਏ ਕਰਦਾ।
ਅੱਛਾ।
ਹੁਣ ਤੂੰ ਕਰਕੇ ਦਿਖਾ ਵੀ ਤੇਰੇ ਸਹੀ ਸਾਈਨ ਕਿਵੇਂ ਆ।
ਲਿਆ ਲੈ।
ਤੈਨੂੰ ਦੋ ਬੋਤਲ ਨੂੰ ਦੋ ਸੌ ਰੁਪਏ ਦੇ ਦਾਂਗੇ।
ਛੈਂਦਾ। ਠੀਕ।
ਆਏ ਕਰੀ, ਇੱਕ ਤਾਂ ਇੱਥੇ ਕਰ ਦੇ।
ਠੀਕ ਆ।
ਇੱਕ ਇਦੋਂ ਅਗਲੇ ਤੇ ਕਰ ਦੇ।
ਇੱਕ ਤਾਂ ਠੰਡ ਬਾਹਲੀ ਆ, ਲੈ।
ਲੈ ਓਏ ਹਰਮਨ, ਲੈ ਤਾਇਆ ਤੇਰਾ ਦੋ ਸੌ ਰੁਪਿਆ। ਲੈ ਓਏ, ਬਣ ਗਈ ਗੱਲ।
ਆ ਬਣ ਗਈ ਗੱਲ, ਮਨਾਵਾਂਗੇ ਲੋਹੜੀ ਅੱਜ, ਲੋਹੜੀ ਮਨਾਵਾਂਗੇ ਲੋਹੜੀ।
ਉਹ ਤਾਇਆ, ਖੁਸ਼ ਨਾ ਹੋ, ਖੁਸ਼ ਨਾ ਹੋ, ਤੂੰ ਉਦਾਸ ਹੋ।
ਕਿਉਂ?
ਤਾਇਆ ਤਾਇਆ ਤੈਨੂੰ ਸਾਈਨ ਕਰੇ ਦੋ ਸੌ ਰੁਪਇਆ ਦੇ ਕੇ ਤੇ ਪੰਜਾਹ ਲੱਖ ਦੀ ਜ਼ਮੀਨ ਅਸੀਂ ਆਪ ਦੇ ਨਾਂ ਕਰਾ ਲਈ।
ਦੱਸ ਕਾਹਤੋਂ ਉਦਾਸ ਹੋਣਾ ਇਹਨੇ ਯਾਰ?
ਅਗਲਾ ਤੇ ਸਾਈਨ ਤਾਈਓ ਕਰਾਏ ਆ।
ਨਾ ਤਾਂ ਦੋ ਸੌ ਰੁਪਏ ਸਾਲ ਮਤਲਬ ਪੰਜਾਹ ਕਰਾ ਲਓ, ਪਹਿਲੀ ਤਾਂ ਤੁਹਾਡੀ ਤਾਈ ਦੇ ਨਾਂ ਸਾਰੀ।
ਉਹ ਜਾ ਓ ਤਾਇਆ, ਪੈਣੇ ਘਰੇ ਨਾਲ ਦੋ ਸੌ ਰੁਪਇਆ ਦੇਣਾ ਪਿਆ ਘਰ ਮੱਥਾ ਮੈਨੂੰ ਚੱਲ ਚੱਲ ਗਿਆ।